ਵੈਵ ਜੀ ਦਾ ਖਾਲਸਾ ਵੈਵ ਜੀ ਫਤਿਹ ਮੇਰੇ ਵੀਰੋ ਥੋੜਾ ਪੰਜਾਬ ਤੋਂ ਬਾਹਰ ਆਏ ਸੀਗੇ ਤੇ ਸੋਸ਼ਲ ਮੀਡੀਆ ਦੇ ਵੇਖ ਰਹੇ ਆ ਪੰਜਾਬ ਦੇ ਵਿੱਚ ਜੋ ਗੱਲ ਮਾਰ ਪਰ ਰਿਹਾ ਕਿ ਅਕਾਲੀ ਦਲ ਦੀ ਕੀ ਦੁਰਦਸ਼ਾ ਹੋ ਗਈ ਹੈ ਹੁਣ ਇਹ ਵੇਖ ਚਾਈ ਦੀ ਖੇਤਰੀ ਪਾਰਟੀ ਪੰਜਾਬ ਦੀ ਪਰ ਉਹ ਹੋ ਗਈ ਸਰਤਾ ਸ਼ਖੀਰ ਸਿੰਘ ਬਾਦਲ ਦੀ ਰਹਿਣ ਮੈਂ ਡੇਟ ਤੁਹਾਡਾ ਕਰ ਕੋਈ ਆ ਬਦਲ ਸਾਹਿਬ ਜੋ ਮੇਰੇ ਚ ਕੋਈ ਨਾ ਚੀਜ਼ਾਂ ਦੀ ਬੰਦਾ ਕਿਹੜਾ ਰਹਿ ਗਿਆ ਅਕਾਲੀ ਦਲ ਦੇ ਵਿੱਚ ਸੁਹਾਗਾ ਫੇਰ ਕੇ ਰੱਖਦਾ ਤੂੰ ਬੀਬੀ ਜੀ ਕੀ ਘਰ ਚ ਚਲੇ ਗਏ ਚੰਦੂ ਮਹਿਰਾ ਸਾਹਿਬ ਚਲ ਗਏ ਢੀਂਸਾ ਸਾਹਿਬ ਚਲ ਗਏ ਮਲੂਕਾ ਸਾਹਿਬ ਚਲ ਗਏ ਵਡਾਲਾ ਸਾਹਿਬ ਚਲ ਗਏ ਹੋਰ अनेका ਚਲ ਗਏ ਸਾਡਾ ਛੋਟਾ ਵੀਰ ਮੇਰਾ ਭਰਾ ਵੱਡਾ ਡਿੰਪੀ ਜੀ ਜਿਹੜਾ ਤੁਹਾਡਾ 24 ਘੰਟੇ ਦਾ ਸੇਵਾਦਾਰ ਉਹ ਵੀ ਤੁਹਾਨੂੰ ਛੱਡ ਕੇ ਚਲ ਗਿਆ ਬਈ ਵਿਚਾਰਿਓ ਕਿ ਐਡੇ ਨੇੜੇ ਦੇ ਬੰਦੇ ਕਿਉਂ ਛੱਡ ਕੇ ਚਲ ਗਏ ਆਪਾਂ ਟਾਰਾ ਮਾਰਨ ਜੋਗੇ ਰਹਿ ਗਏ ਫੋਕੀਆਂ ਟਾਰਾਂ ਪਰ ਕਹਿੰਦੀ ਸਲਾਹ ਨਹੀਂ ਲਈ ਸਲਾਹ ਕਿਦੀ ਲਈ ਤਨਖਾਹੀਆਂ ਭਗਿਆ ਨਹੀਂ ਤਨਖਾਹੀਆਂ ਨੇ ਤੇ ਤੁਹਾਨੂੰ ਕਹਿਣਾ ਹੀ ਕਹਿਣਾ ਉਹ ਇੱਕ ਜ਼ਿਮੀਂਦਾਰ ਨੇ ਇਹਨਾਂ ਜੀ ਪਹਿਲੀ ਦੇ ਵਿੱਚ ਜਾਣਦੇ ਆ ਸੀ ਤੇ ਉਹਨੇ ਇੱਕ ਪੈਰ ਮਾਰ ਕੇ ਆਲੂ ਪੁੱਟਿਆ ਉਹ ਨਾਲ ਦੇ ਉਹਦੇ ਜਿਹੜਾ ਪਿੱਛੇ ਸੇਰੀ ਉਹਨੂੰ ਬੜਾ ਜਾਂਦਾ ਆਲੂ ਬੜਾ ਗਰਮ ਆ ਕਹਿੰਦਾ ਹਾਂਜੀ ਸਰਦਾਰ ਜੀ ਗਰਮ ਆ ਉਹਨੇ ਦੂਜਾ ਪੁੱਟਿਆ ਕਹਿੰਦਾ ਯਾਰ ਆਲੂ ਬੜਾ ਠੰਡਾ ਕਹਿੰਦਾ ਹਾਂਜੀ ਸਰਦਾਰ ਜੀ ਠੰਡਾ ਉਹ ਕਹਿੰਦਾ ਯਾਰ ਜੇ ਮੈਂ ਠੰਡਾ ਕਹਿੰਨਾ ਤੂੰ ਵੀ ਠੰਡਾ ਕਹਿੰਦਾ ਜੇ ਮੈਂ ਗਰਮ ਕਹਿੰਨਾ ਆਂਦਾ ਤਨਖਾਹ ਸਰਦਾਰ ਜੀ ਤੁਹਾਡੇ ਤੋਂ ਲੈਣੀ ਆਲੂ ਤੋਂ ਤੇ ਤੁਹਾਡੀ ਉਹ ਗੱਲ ਬਣ ਗਈ ਆ ਬਾਦਲ ਸਾਹਿਬ ਤੁਸੀਂ ਤਨਖਾਈਆਂ ਦੇ ਮਜ਼ਰ ਲਾ ਕੇ ਉਹਨਾਂ ਦੇ ਕਹਿਣਾ ਕਹਿਣਾ ਦੇਣਿਆ ਤੇ ਦੇਣਿਆ ਰਾਜਿਆ ਤੇ ਰਾਜਿਆ ਤੇ ਜਿੰਨੇ ਜਿਹੜੇ ਬੰਦੇ ਸਾਡੇ ਵਰਗੇ ਬੀਬੀ ਜਗੀਰਪੁਰ ਵਰਗੇ ਸੀਨੀਅਰ ਬੰਦੇ ਤੁਹਾਨੂੰ ਸਹੀ ਸਲਾਹ ਦਿੰਦੇ ਸੀ ਨਾ ਉਹ ਤੁਹਾਨੂੰ ਮਾੜੀ ਲੱਗਦੀ ਸੀ ਕਿਉਂਕਿ ਅਸੀਂ ਤੁਹਾਡੀ ਬਾਈਕ ਚੋਰੀ ਨਹੀਂ ਚੁੱਕਦੇ ਤਾਂ ਭੱਟ ਪੜਾ ਤੁਹਾਡਾ ਚੋਣਿਆ ਕਿ ਯਾਰ ਇਹ ਪਾਰਟੀ ਬਚੀ ਰਹੇ ਜੇ ਪਰ ਤੁਸੀਂ ਉਹ ਸਾਡੇ ਮਗਰ ਨਹੀਂ ਲੱਗੇ ਤਾਂ ਤੁਸੀਂ ਪਾਰਟੀ ਦਾ ਬੇੜਾਗਰ ਕਰਦਾ ਮਜੀਠੀਆ ਸਾਹਿਬ ਮਾਝੇ ਦੇ ਜਰਨੈਲ ਜਰਨੈਲ ਸਾਹਿਬ ਜਰਨੈਲ ਸਾਹਿਬ ਨੇ ਮਾਝੇ ਚ ਇਹੋ ਜਿਹਾ ਸੁਹਾਗਾ ਫੇਰ ਤਾਂ ਰਹਿ ਕਿਹੜਾ ਗਿਆ ਜੇ ਮਾਝੇ ਚ ਵੀ ਦੱਸੋ ਮਾਝੇ ਚ ਕਿਹੜਾ ਲੀਟਰ ਹੈ ਜਿਹੜੇ ਤੁਹਾਡੀ ਲੜਾਈ ਲੜੂਗਾ ਚੰਗਾ ਆਇਆ ਤਹਾਡੇ ਹੰਕਾਰ ਨੇ ਤੁਹਾਨੂੰ ਮਾਰਤਾ ਆ ਰਖੜ ਪੁਨੀਆ ਮੇਲੇ ਤੇ ਮੌਕਾ ਪ੍ਰਸਤ ਲੋਗ ਹੈ ਜੀ ਮਜੀਠੀਆ ਸਾਹਿਬ ਕਹਿੰਦੇ ਜੀ ਮੌਕਾ ਪ੍ਰਸਤ ਪਾਰਟੀਆਂ ਮੌਕਾ ਪ੍ਰਸਤ ਲੋਗ ਜੀਠੀਆ ਸਾਹਿਬ ਤੁਸੀਂ ਕਿਉਂ ਨਹੀਂ ਜੀ ਬੀਜੇਪੀ ਦੇ ਖਿਲਾਫ ਬੋਲਦੇ ਇਹ ਵੀ ਦੱਸੋ ਨਾ ਲੋਕਾਂ ਨੂੰ ਬਾਕੀ ਜੋਗੇ ਮੌਕਾ ਪ੍ਰਸਤ ਆਪਾਂ ਫਿਰ ਕੀ ਆ ਉਹ ਤੇ ਤੁਸੀਂ ਆਪ ਦੇ ਖਿਲਾਫ ਬੋਲੇ ਤੁਸੀਂ ਕਾਂਗਰਸ ਦੇ ਖਿਲਾਫ ਬੋਲੇ ਤੁਸੀਂ ਭਾਈ ਅਮਰਪਾਲ ਸਿੰਘ ਦੇ ਖਿਲਾਫ ਬੋਲੇ ਬੀਜੇਪੀ ਵਰੀ ਕੀ ਮੂੰਹ ਚ ਭੁੰਗੜੀਆਂ ਪੈ ਜਾਂਦੀਆਂ ਬੀਜੇਪੀ ਦੇ ਖਿਲਾਫ ਕਿਉਂ ਨਹੀਂ ਬੋਲਦੇ ਚੱਕਰ ਕੀਆ ਇਹ ਲੋਕਾਂ ਨੂੰ ਦੱਸੋ ਆਪਾਂ ਮੋਕਾ ਬਰਸਦੇ ਹਾਂ ਲੋਕ ਬੇਵਕੂਫ ਨਹੀਂ ਆ ਇਹ ਲੋਕ ਇਹ ਤਲਬੀਰ ਸਿੰਘ ਦੀਆਂ ਗੱਲਾਂ ਨਹੀਂ ਲੋਕਾਂ ਦੀਆਂ ਗੱਲਾਂ ਮੈਂ ਜਦੋਂ ਲੋਕਾਂ ਕੋਲ ਜਨਨ ਲੋਕ ਮੈਨੂੰ ਦੱਸਦੇ ਆ ਪੁੱਛਦੇ ਆ ਯਾਰ ਮਜੀਠੀਆ ਇਹਦੇ ਖਿਲਾਫ ਨਹੀਂ ਬੋਲਦਾ ਮਜੀਠੀਆ ਉਹਦੇ ਖਿਲਾਫ ਨਹੀਂ ਬੋਲਦਾ ਤੇ ਮਜੀਠੀਆ ਸਾਹਿਬ ਮੈਨੂੰ ਚੰਡੀਗੜ੍ਹ ਜਿਹੜੀਆਂ ਤੁਸੀਂ ਕੱਲੀਏ ਕੱਲੇ ਗੱਡੀਆਂ ਲੈ ਕੇ ਕਿਸੇ ਦੇ ਘਰ ਜਾਂਦੇ ਜੀ ਨਾ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਪਰ ਮੈਂ ਸਮਾਂ ਆਉਂਦੇ ਦੱਸੂ ਸਮਾਂ ਆਉਂਦੇ ਦੱਸੂ ਮੇਰੇ ਕੋਲ ਸਬੂਤ ਪ੍ਰੂਫ ਆ ਉਹਦਾ ਤੁਸੀਂ ਲੋਕਾਂ ਨੂੰ ਕਹਿ ਦਿੰਦੇ ਜੇ ਉਹ ਫਲਾਣੇ ਲੀਡਰ ਕੋਲ ਜਾਓ ਜੀ ਉਹ ਆਮ ਆਦਮੀ ਪਾਰਟੀ ਦਾ ਉਹ ਢਿੰਕੜੇ ਕੋਲ ਜਾਓ ਉਹ ਆਮ ਆਦਮੀ ਆਪਾਂ ਸਾਰਿਆਂ ਬੱਸੇ ਤੁਰੇ ਫਿਰਦੇ ਸੋ ਇਸ ਕਰਕੇ ਹੁਣ ਲੋਕ ਮੂਰਖ ਬਣ ਵਾਲੇ ਨਹੀਂ ਲੋਕ ਬੜੇ ਸਿਆਣੇ ਹੋ ਗਏ ਆ ਅਕਾਲੀ ਦਲ ਦਾ ਤੁਸੀਂ ਦੋਹਾਂ ਜਾਣਿਆ ਰਲ ਕੇ ਭੋਗ ਪਾ ਦਿੱਤਾ ਬਾਦਲ ਸਾਹਿਬ ਨੇ ਗੱਲ ਕਹੀ ਕਿ ਮੈਂ ਜੀ ਆਪਦੇ ਸੂਲ ਨਹੀਂ ਛੱਡਦਾ ਮੈਂ ਬੀਜੇਪੀ ਦੇ ਬਹੁਤ ਖਿਲਾਫ ਹਾਂ ਤੇ ਮਜੀਠੀਆ ਸਾਹਿਬ ਨੂੰ ਵੀ ਫਿਰ ਖਿਲਾਫ ਪਰੋਣਾ ਤਾਂ ਪਾਰਟੀ ਤੋਂ ਤੁਹਾਡੀ ਦੋਹਾਂ ਦੀ ਆ ਉਹ ਬੀਜੇਪੀ ਦੇ ਮੈਨੂੰ ਲਾ ਦੇ ਹਟ ਜਾ ਰਮਨੀਰ ਸਿੰਘ ਬਿੱਟੂ ਮੈਂਬਰ ਪਾਰਲੀਮੈਂਟ ਇੱਕ ਮਿਨਿਸਟਰ ਬੀਜੇਪੀ ਦਾ ਹਜੂਰ ਸਾਹਿਬ ਗਿਆ ਤੇ ਮੈਂ ਚਿੱਠੀਆਂ ਸਾਹਿਬ ਤੁਸੀਂ ਬੋਲੇ ਹੀ ਨਹੀਂ ਉਹਦਾ ਤੁਸੀਂ ਕਿਸੇ ਬਾਰੇ ਕਿਸੇ ਦੀ ਕੁੱਤੀ ਵੀ ਮਰ ਜਾਵੇ ਤੁਸੀਂ ਉਥੇ ਬੋਲਦੇ ਜੇ ਆ ਬੜੀ ਮਾੜੀ ਗੱਲ ਹੋਈ ਸਾਡੇ ਅਮਰ ਸਾਹਿਬ ਚ ਜਿਹੜੀ ਘਟਨਾ ਵਾਪਰੀ ਵਾਪਰੀ ਐ ਐਨਆਰਆਈ ਦੇ ਘਰ ਆ ਕੇ ਗੁਲੀਆਂ ਮਾਰੀਆਂ ਤੁਸੀਂ ਉਹ ਵੀ ਪਾਈ ਵਧੀਆ ਕੀਤਾ ਤੁਸੀਂ ਪਾਈ ਤੁਸੀਂ ਹਰ ਗੱਲ ਨੂੰ ਇਸ਼ੂ ਇਹ ਜੀ ਮਾਸਟਰ ਮਾਸਟਰ ਨੂੰ ਰੱਖਿਆ ਕਰਨਗੇ ਜੀ ਸੀਐਮ ਦੀ ਤੁਸੀਂ ਬੋਸਟ ਪਾਦੀ ਆ 16 ਲੱਖ ਦਾ ਬੁੱਲਡ ਪ੍ਰੋਸੀਸ਼ਾ ਤੋਂ ਹੀ ਪੋਸਟ ਪਾ ਦਿੱਤੀ ਤੁਸੀਂ ਐਨਆਰਆਈ ਦੇ ਘਰ ਦੀ ਪਾ ਲਈ ਤੁਸੀਂ ਹੋਰ ਪਾ ਦਿਆਂ ਹਰ ਜਗ੍ਹਾ ਪਾਉਂਦੇ ਹੋ ਇਸ ਮੁੱਦੇ ਤੇ ਕਿਉਂ ਨਹੀਂ ਬੋਲੇ ਬੀਜੇਪੀ ਦੇ ਮੁੱਦੇ ਤੇ ਕਿਉਂ ਨਹੀਂ ਇਹ ਬੋਲਦੇ ਬਾਦਲ ਸਾਹਿਬ ਕਹਿੰਦੇ ਆ ਸਾਡੇ ਤਖਤਾਂ ਤੇ ਕਬਜ਼ੇ ਕਰਕੇ ਬੀਜੇਪੀ ਤੁਸੀਂ ਕਿਉਂ ਨਹੀਂ ਇਹ ਕਹਿੰਦੇ ਤੁਸੀਂ ਵੀ ਕੋ ਸਾਡੇ ਤਖਤਾਂ ਤੇ ਬੀਜੇਪੀ ਨੇ ਕਬਜ਼ੇ ਕਰ ਲਿਆ ਪਰ ਕੁਛ ਦਾਲ ਚਕਾਲਾ ਇਸ ਕਰਕੇ ਤੁਸੀਂ ਬੋਲਦੇ ਤੇ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹਣਾ ਕਿ ਹੁਣ ਉਹ ਗੱਲਾਂ ਨਹੀਂ ਜੇ ਰਹਿ ਗਿਆ ਮਜੀਠੀਆ ਸਾਹਿਬ ਲੋਕਾਂ ਨੂੰ ਤੁਸੀਂ ਮੂਰਖਾ ਬਰਾਓ ਤੁਸੀਂ ਅੱਛਾ ਹੋਰ ਗੱਲ ਸੁਣੋ ਤੁਸੀਂ ਗੱਲ ਕਰਦੇ ਜਿਉਂ ਉਹਨਾਂ ਦੇ ਬੰਦੀ ਸਿੰਘਾਂ ਦੀ ਬੜੀ ਵਧੀਆ ਗੱਲ ਕਰਦੇ ਨੇ ਔਰ ਤੁਸੀਂ ਗੱਲ ਕੀਤੀ ਕਿ ਮਜੀਠੇ ਵਾਲੇ ਲੀਡ ਕੱਢਦੇ ਆ ਕਿ ਮਜੀਠਿਆਂ ਮਤਲਬ ਬੰਦੇ ਤਾਂ ਹੈਗੇ ਨਾ ਤੁਹਾਡੇ ਮਰ ਕਾ ਮਜੀਠੇ 'ਚ ਕਾਫੀ ਤੁਸੀਂ ਆਪ ਦੇ ਮਜੀਠੇਓ ਇੱਕ ਜਥਾ ਤੋਰੋ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਮਜੀਠੇਓ ਜਥਾ ਤੋਰੋ ਤੇ ਦਿੱਲੀ ਲੈ ਕੇ ਜਾਓ ਨਾ ਫੇਰ ਮੈਂ ਵੇਣਾ ਭਲਾ ਤੁਸੀਂ ਦਿੱਲੀ ਵਾਲਿਆਂ ਦੇ ਖਿਲਾਫ ਜੇ ਕਿ ਹੱਕ 'ਚ ਜੇ ਸਵਿਸ ਕਰਕੇ ਲੋਕਾਂ ਨੂੰ ਸਲਾਵਾ ਦੇ ਦੇਣੀਆਂ ਪਰ ਆਪ ਨਹੀਂ ਕੱਥ ਕਰਨਾ ਸੋ ਇਸ ਕਰਕੇ ਮਜੀਠੀਆ ਸਾਹਿਬ ਹੁਣ ਬਾਰਾ ਲੋਕਾਂ ਨੂੰ ਮੂਰਖ ਬਣਾਇਆ ਗੱਡੀ ਨਹੀਂ ਚੱਲਨੀ ਲੋਕ ਬੜੇ ਸਿਆਣੇ ਹੋ ਗਏ ਤੇ ਬਹੁਤ ਤੁਹਾਡਾ ਧੰਨਵਾਦ ਤੁਸੀਂ ਰਲ ਮਿਲ ਕੇ ਜਿਹੜਾ ਅਕਾਲੀ ਦਲ ਦਾ ਭੂ ਪਤਾ ਹੈ ਸੁਨਹਿਰੀ ਅਖਰਾਂ ਚ ਲਿਖਿਆ ਜਾਊਗਾ ਇਤਿਹਾਸ ਲਿਖਿਆ ਜਾਣਾ ਕਿ 10 ਸਾਲ ਸਰਕਾਰ ਰਹੀ ਹੋਵੇ ਤੇ ਬਾਅਦ ਚ 10 ਸਾਲਾਂ ਬਾਅਦ ਪਾਰਟੀ ਖਤਮ ਹੋ ਜੇ 13% ਵੋਟ ਤੁਹਾਨੂੰ ਸਾਰੀ ਪਈ 13% ਐਮਪੀ ਚ ਵੋਟ ਪਈ ਉਹ ਚੋਂ ਘਟਿੰਦਾ ਕੱਢਦੇ ਉਹ ਤੇ ਪੰਜਾਬ ਚ 6% ਰਏ ਦੀ ਜਾ ਜਿਹੜੇ ਤੁਹਾਡੇ ਤਨਖਾਹੇ ਰਹਿ ਗਏ ਆ ਪੰਜ ਸੱਤ ਪੇਜ ਬਣਾ ਕੇ ਲੋਕਾਂ ਨੂੰ ਗਾਲਾਂ ਕੱਢਵੀਂ ਰੱਖੇ ਜੇ ਸਾਰੀ ਮਹਾਰਾਜ ਤੁਹਾਡੀ ਇਹਨਾ ਤੁਹਾਡੇ ਕਰਿੰਦਿਆਂ ਦੀ ਦੇਣ ਜੇ ਕਾਲੀ ਦਾ ਨੋਖ ਖਤਮ ਕਰਨਾ ਤੁਸੀਂ ਮਨਾਉਣ ਦੀ ਬਜਾਏ ਔਰ ਲੱਪਦੋ ਜੀ ਕਿੱਲੀ ਕੋਈ ਇਹਨੂੰ ਕੁੱਤਾ ਕਹੇ ਨੂੰ ਮੇਰੇ ਮੂੰਹ ਪੈਣਾ ਜਿਆ ਗਾਲਾਂ ਨਹੀਂ ਬਚਦੀਆਂ ਏਡੀਆਂ ਏਡੀਆਂ ਗੰਦਈਆਂ ਗਾਲਾਂ ਪੇਜਾਂ ਤੋਂ ਤੁਹਾਡੇ ਬੰਦੇ ਕਢਦੇ ਲੋਕਾਂ ਨੂੰ ਹੈ ਮਨਾਉਣ ਦੀ ਬਜਾਏ ਤੁਸੀਂ ਲੋਕਾਂ ਨੂੰ ਗਾਲਾਂ ਕਢਦੇ ਜੀ ਤੁਹਾਡਾ ਵੀ ਇਹ ਇਹ ਜਿਹੜਾ ਅੰਤ ਉਹਦੇ ਲੋਕਾਂ ਨੇ ਬੜੇ ਚਿਰ ਦਾ ਤੈਅ ਕਰ ਲਿਆ ਸੀ ਹੁਣ ਤੇ ਜਿਹੜੀ ਉਹ ਮੋਹਰ ਲੱਗੀ ਆ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਵੈਗੁਰਤੀ ਕਾ ਖਾਲਸਾ ਵੈਗੁਰਤੀ ਕੀ ਫਤ